ਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਜੇਕਰ ਆਪਾਂ ਗੱਲ ਕਰੀਏ ਝੋਨੇ ਸਾਂਭਰ ਬਸਮਤੀਆਂ ਦੀ, ਤਾਂ ਬਸਮਤੀਆਂ ਤਾਂ ਲਗਭਗ ਆਪਣੀਆਂ ਜਿਹੜੀਆਂ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਉਹ ਤਾਂ ਮੰਡੀਆਂ 'ਚ ਲਗਭਗ ਜਿਹੜੀਆਂ ਅੱਸੀ ਤੋਂ ਪਚਾਸੀ ਪਰਸੈਂਟ ਜਿਹੜੀਆਂ ਵੇਚ ਚੁੱਕੀਆਂ, ਕੁਝ ਕੁ ਪਰਸੈਂਟ ਜਿਹੜੀ ਰਹਿ ਗਈ ਬਾਸਮਤੀ। ਤੇ ਜਾਂ ਫਿਰ ਹੁਣ ਰਹਿ ਗਈਆਂ ਵੱਡੇ ਜ਼ਿਆਦਾ ਸਮੇਂ ਲੈਣ ਵਾਲੀਆਂ, ਜਿਵੇਂ ਸਤਾਰਾਂ ਅਠਾਰਾਂ, ਗਿਆਰਾਂ ਇੱਕੀ, ਚੌਦਾਂ ਜੀਰੋ ਇੱਕ ਜਾਂ ਫਿਰ ਹੋਰ ਕਈ ਕਿਸਮਾਂ ਹੈਗੀਆਂ, ਅਠਾਰਾਂ ਪਚਾਸੀ ਵਗੈਰਾ ਵਗੈਰਾ। ਤਾਂ ਇਹ ਲਗਭਗ ਨਸਾਰਾ ਜਿਹਾ ਲੈ ਹੀ ਚੁੱਕੀਆਂ, ਕੁਝ ਕੁ ਪਰਸੈਂਟ ਭਾਵੇਂ ਨਸਾਰਾ ਰਹਿ ਗਿਆ ਹੋਵੇ। ਤਾਂ ਵੈਸੇ ਤਾਂ ਜੇਕਰ ਹੁਣ ਗੱਲ ਕਰੀਏ ਆਪਾਂ ਪਰਮਲ ਝੋਨਿਆਂ ਦੀ, ਇਸ ਵਾਰ ਜੇਕਰ ਤੇ ਕਿੰਨੀ ਤਰੀਕ ਤੋਂ ਖਰੀਦ ਹੋਵੇਗੀ, ਪਰਾਲੀ ਨੂੰ ਇਸ ਵਾਰ ਜਿਹੜੀ ਅੱਗ ਲੱਗੇਗੀ ਜਾਂ ਫਿਰ ਨਹੀਂ ਲੱਗੇਗੀ, ਜਿਹੜੀ ਸ਼ੈਲਰ ਮਾਲਕਾਂ ਨਾਲ ਆਪਾਂ ਕੀ ਸਰਕਾਰ ਨੇ ਮੀਟਿੰਗ ਕੀਤੀ, ਉਹਦੇ ਵਿੱਚੋਂ ਕੀ ਸਿੱਟਾ ਨਿਕਲ ਕੇ ਆਇਆ, ਕੀ ਉਹਦੇ ਸਰਕਾਰ ਨੇ ਸ਼ੈਲਰ ਮਾਲਕਾਂ ਨੂੰ ਕਿਹਾ, ਉਹਦੇ ਬਾਰੇ ਵੀ ਜਾਣਕਾਰੀ ਸ਼ੇਅਰ ਕਰਨੀ ਹੈ। ਤੇ ਝੋਨੇ ਦੀ ਖਰੀਦ ਕਿੰਨੀ ਤਰੀਕ ਤੋਂ ਸ਼ੁਰੂ ਹੋਵੇਗੀ ਤੇ ਕੰਡੇ ਦਾ ਤੋਲ ਕਦੋਂ ਲੱਗੇਗਾ, ਤੇ ਜਿਹੜਾ pr ਇੱਕ ਸੌ ਛੱਬੀ ਆ ਇਹ ਸਰਕਾਰੀ ਰੇਟ ਵਿਕੂ ਜਾਂ ਫਿਰ ਨਹੀਂ ਵਿਕੂ ਵਿਕੂਗਾ, ਇਹਦੇ ਬਾਰੇ ਜਿਹੜੀ ਜਾਣਕਾਰੀ ਆਈ ਉਹ ਵੀ ਆਪਾਂ ਸ਼ੇਅਰ ਕਰਾਂਗੇ। ਜਿਹੜੇ ਆਪਣੇ ਨਾਲ ਭਰਾ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਜਿਹੜੀ ਬੈਲ ਘੰਟੀ ਉਹਨੂੰ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪੁੱਜਦੀ ਰਹੇ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਣੇ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ। ਤੇ ਜੇਕਰ ਕਿਸਾਨ ਵੀਰ ਆਪਾਂ ਗੱਲ ਕਰੀਏ ਸਰਕਾਰੀ ਜਿਹੜੀ ਖਰੀਦ ਦੀ ਜਾਂ ਫਿਰ ਜਿਹੜੇ ਸ਼ੈਲਰ ਮਾਲਕਾਂ ਨਾਲ ਮੀਟਿੰਗ ਹੋਈ ਆ, ਤਾਂ ਮੀਟਿੰਗ ਦੇ ਵਿੱਚ ਕਿਸਾਨ ਵੀਰੋ ਆਪਾਂ ਗੱਲ ਕਰਦੇ ਜਿਹੜੀ ਸਰਕਾਰ ਨੇ ਕਾਫੀ ਜ਼ਿਆਦਾ ਮੀਟਿੰਗਾਂ ਹੋਈਆਂ, ਪਰ ਸਰਕਾਰ ਨੇ ਸਿੱਧਾ ਸਿੱਧਾ ਜਿਹੜੇ ਸ਼ੈਲਰ ਮਾਲਕਾਂ ਨੂੰ ਕਿਹਾ ਬਈ ਕਿਸਾਨਾਂ ਨੂੰ ਜਿਹੜਾ ਗੁੰਮਰਾਹ ਆਪਾਂ ਕਹਿ ਸਕਦੇ ਨਾ ਕੀਤਾ ਜਾਵੇ, ਟੈਨਸ਼ਨ ਨਾ ਪਾਈ ਜਾਵੇ ਕਿਸਾਨਾਂ ਨੂੰ ਕਿ ਅਸੀਂ ਝੋਨਾ ਨਹੀਂ ਚੱਕਣਾ, ਗੋਦਾਮ ਨਹੀਂ ਖਾਲੀ, ਜਾਂ ਫਿਰ ਇੱਦਾਂ ਉੱਦਾਂ ਦੀਆਂ ਗੱਲਾਂ ਕਰਕੇ ਕਿਸਾਨ ਵੀਰ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ, ਪਤਾ ਨਹੀਂ ਝੋਨਾ ਚੱਕਿਆ ਜਾਣਾ, ਮੰਡੀਆਂ 'ਚ ਰੁਲਣਾ ਪਊ ਜਾਂ ਕੀ ਹੋਊਗਾ, ਗੋਦਾਮ ਨਹੀਂ ਖਾਲੀ। ਤਾਂ ਕਿਸਾਨ ਵੀਰੋ ਜੇਕਰ ਗੱਲ ਕਰੀਏ ਹੁਣ ਐਕਸਪੋਰਟ ਜਿਹੜਾ ਝੋਨੇ ਦਾ ਵੀ, ਮੋਟੇ ਝੋਨੇ ਦਾ ਵੀ ਜਿਹੜਾ ਐਕਸਪੋਰਟ ਹੈ ਖੁੱਲ੍ਹ ਚੁੱਕਾ, ਉਹ ਵੀ ਬਾਹਰ ਜਾਣਾ, ਬਾਹਰਲੇ ਦੇਸ਼ਾਂ ਨੂੰ ਜਾਣਾ, ਇਹਦੀ ਆਪਾਂ ਨੂੰ ਚਿੰਤਾ ਨਹੀਂ ਲੈਣ ਦੀ, ਗੋਦਾਮ ਨਹੀਂ ਖਾਲੀ ਜਾਂ ਉਹ ਨਹੀਂ ਹੈਗਾ। ਤਾਂ ਇਹ ਸਾਰੇ ਇੰਤਜ਼ਾਮ ਹੋ ਜਾਂਦੇ ਹੁੰਦੇ ਆ ਅਤੇ ਇਹਦਾ ਟੈਨਸ਼ਨ ਲੈਣ ਦੀ ਲੋੜ। ਅਤੇ ਬਾਕੀ ਜਿਹੜਾ ਸਰਕਾਰ ਨੇ ਸਿੱਧਾ ਸਿੱਧਾ ਜਿਹੜਾ ਸ਼ੈਲਰ ਮਾਲਕਾਂ ਨੂੰ ਜਾਂ ਮਿਲਰਸ ਨੂੰ ਕਹਿ ਦਿੱਤਾ ਵੀ ਆ ਝੋਨੇ ਤੋਂ ਆਨੀ ਕਾਨੀ ਆਨਾਕਾਨੀ ਜਾਂ ਨਾ ਕੀਤੀ ਜਾਵੇ। ਤਾਂ ਜੇਕਰ ਇਹ ਜਿਹੜੇ ਸ਼ੈਲਰ ਮਾਲਕ ਆ ਝੋਨਾ ਖਰੀਦਣ ਤੋਂ ਨਾ ਫਨਾ ਕਰਦੇ ਆ, ਤਾਂ ਤਿੰਨਾਂ ਸਾਲਾਂ ਵਾਸਤੇ ਜਿਹੜੀਆਂ ਉਹਨਾਂ ਦੀਆਂ ਅਲਾਟਮੈਂਟਾਂ ਜਿਹੜੀਆਂ ਕੈਂਸਲ ਹੋ ਸਕਦੀਆਂ ਜਾਂ ਫਿਰ ਉਹਨਾਂ ਨੂੰ ਬਲੈਕ ਲਿਸਟ ਦੇ ਵਿੱਚ ਪਾਇਆ ਜਾ ਸਕਦਾ। ਤਾਂ ਨਾਲ ਹੀ ਜੇਕਰ ਬਾਹਲਾ ਕੋਈ ਕਹਿੰਦਾ ਕਿ ਮੈਂ ਝੋਨਾ ਖਰੀਦਣਾ ਨਹੀਂ, ਮੈਨੂੰ ਘਾਟਾ ਪੈਂਦਾ, ਜਾਂ ਫਿਰ ਜ਼ਿਆਦਾ ਆਪਣੀਆਂ ਮੰਗਾਂ 'ਤੇ ਅੜ ਕੇ ਰਹਿੰਦਾ, ਤਾਂ ਉਹਨਾਂ ਦੇ ਜਿਹੜੇ ਸਰਕਾਰ ਨੇ ਕਿਹਾ ਵੀ ਲਾਇਸੈਂਸ ਵੀ ਕੈਂਸਲ ਕੀਤੇ ਜਾ ਸਕਦੇ ਆ। ਤਾਂ ਇਹ ਤੋਂ ਆਪਾਂ ਨੂੰ ਕਾਫੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਸਹੀ ਗੱਲ ਹੈ, ਸਰਕਾਰ ਨੇ ਜਿਹੜਾ ਸਖਤ ਚੇਤਾਵਨੀ ਦਿੱਤੀ ਅਤੇ ਸਰਕਾਰ ਜਿਹੜੀ ਉਹਨੂੰ ਕਾਫੀ ਜ਼ਿਆਦਾ ਐਕਟਿਵ ਨਜ਼ਰ ਆ ਰਹੀ ਆ, ਕਾਫੀ ਜ਼ਿਆਦਾ ਇਸ ਹੁਣ ਝੋਨੇ ਨੂੰ ਲੈ ਕੇ ਕਾਫੀ ਜ਼ਿਆਦਾ ਸਤਰਕ ਆ ਅਤੇ ਕਾਫੀ ਜ਼ਿਆਦਾ ਆਪਣੇ ਪੱਧਰ 'ਤੇ ਜਿਹੜਾ ਸਭ ਜਿਹੜੇ ਆਪਾਂ ਕਹਿ ਸਕਦੇ ਹਾਂ ਥੱਲੇ ਅਫਸਰ ਉਹਨਾਂ ਤੱਕ ਜਿਹੜੀ ਮੀਟਿੰਗਾਂ ਹੋ ਚੁੱਕੀਆਂ। ਤਾਂ ਜਿਹੜਾ ਇਸ 'ਤੇ ਜਿਹੜਾ ਹੁਣ ਸਰਕਾਰ ਆਪਾਂ ਸਿੱਧਾ ਸਿੱਧਾ ਕਹੀਏ ਕਿ ਕਾਫੀ ਸਖਤ ਆ ਅਤੇ ਝੋਨੇ ਦੇ ਵਿੱਚ ਜਿਹੜੀ ਤੁਲਨ ਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਵੇਗੀ। ਤਾਂ ਹੁਣ ਦੂਜੇ ਨੰਬਰ 'ਤੇ ਗੱਲ ਆ ਜੀ ਸਰਕਾਰੀ ਖਰੀਦ ਦੀ ਕਿੰਨੀ ਤਰੀਕ ਤੋਂ। ਵੈਸੇ ਤਾਂ ਕਿਸਾਨ ਵੀਰ ਜਿਹੜੀ ਸਰਕਾਰੀ ਖਰੀਦ ਆ ਇਹ ਲਗਭਗ ਇੱਕ ਅਕਤੂਬਰ ਤੋਂ ਸਰਕਾਰ ਨੇ ਸ਼ੁਰੂ ਕੀਤੀ। ਪਰ ਜਿਹੜਾ ਮੰਡੀਆਂ ਦੇ ਵਿੱਚ ਝੋਨੇ ਦੀ ਗੱਲ ਕਰੀਏ, ਆਪਾਂ ਨੂੰ ਆਮ ਹੀ ਪਤਾ ਕਿ ਜਿਹੜਾ ਮੰਡੀਆਂ ਦੇ ਵਿੱਚ ਝੋਨਾ ਲਗਭਗ ਪੰਜ ਜਾਂ ਛੇ ਅਕਤੂਬਰ ਨੂੰ ਆਉਂਦਾ ਹੁੰਦਾ ਅਤੇ ਇਸ ਤੋਂ ਬਾਅਦ ਜਿਹੜਾ ਪਰਚੇਜ ਹੋ ਕੇ ਅਤੇ ਬਾਅਦ ਦੇ ਵਿੱਚ ਕੰਡੇ ਦਾ ਤੋਲ ਲੱਗਦਾ ਹੁੰਦਾ। ਤਾਂ ਜੇਕਰ ਕੰਡੇ ਦੇ ਤੋਲ ਦੀ ਗੱਲ ਕਰੀਏ ਕਿਸਾਨ ਵੀਰੋ, ਜੇਕਰ ਤਾਂ ਝੋਨਾ ਆਪਾਂ ਮੰਡੀਆਂ ਦੇ ਵਿੱਚ ਬਿਲਕੁਲ ਸੁੱਕਾ ਵਗੈਰਾ ਆਪਾਂ ਵਧੀਆ ਤਰੀਕੇ ਨਾਲ ਜਾਂਦੇ, ਜਿਵੇਂ ਇਸ ਵਾਰ ਥੋੜ੍ਹਾ ਜਿਹਾ ਲੇਟ ਝੋਨਾ ਜਾਊਗਾ, ਲਗਭਗ ਜਿਹੜੇ ਝੋਨੇ ਸੁੱਕੇ ਜਾਣੇ ਆ ਅਤੇ ਸੁਕਾ ਕੇ ਆਪਾਂ ਨੂੰ ਖੜਨੇ ਵੀ ਚਾਹੀਦੀ, ਕਿਉਂਕਿ ਜੇਕਰ ਆਪਾਂ ਗਿੱਲਾ ਝੋਨਾ ਲੈ ਕੇ ਜਾਂਦੇ ਉਹਦੇ ਵਿੱਚ ਆਪਾਂ ਨੂੰ ਫਾਇਦਾ ਨਹੀਂ, ਉਹਦੇ ਆਪਾਂ ਨੂੰ ਨੁਕਸਾਨ ਹੁੰਦਾ। ਕਿਉਂਕਿ ਜੇਕਰ ਅੱਠ ਤੋਂ ਦਸ ਦਿਨ ਤੁਲਦਾ ਨਹੀਂ ਗਾ, ਆਪਾਂ ਨੂੰ ਝੋਨਾ ਮੰਡੀ 'ਚ ਖਿਲਾਰਨਾ ਪੈਂਦਾ ਜਾਂ ਫਿਰ ਸੇਕਾ ਲੱਗ ਜਾਂਦਾ, ਤਾਂ ਆਪਣਾ ਕੁਆਂਟਲ ਤੋਂ ਦੋ ਕੁਆਂਟਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜਿਹੜਾ ਝੋਨਾ ਸੁੱਕ ਜਾਂਦਾ। ਇਹ ਆਪਣਾ ਵਹਿਮ ਹੁੰਦਾ ਕਿ ਆਪਾਂ ਝੋਨਾ ਗਿੱਲਾ ਤੁਲਾ ਤਾ। ਤਾਂ ਜੇਕਰ ਝੋਨਾ ਜਾਂਦਿਆਂ ਤੁਲ ਜੇ ਤਾਂ ਉਹ ਤਾਂ ਆਪਾਂ ਮੰਨ ਸਕਦੇ ਕਿ ਆਪਾਂ ਨੂੰ ਉਹਦੇ 'ਚ ਫਾਇਦਾ ਆ। ਜੇਕਰ ਅੱਠ ਤੋਂ ਦਸ ਦਿਨ ਆਪਾਂ ਨੂੰ ਮੰਡੀ 'ਚ ਖਿਲਾਰਨਾ ਪਵੇ ਤਾਂ ਉਹਦੇ ਵਿੱਚ ਆਪਣਾ ਨੁਕਸਾਨ ਹੈ, ਕਿਉਂਕਿ ਜਿਹੜਾ ਦਾਣਾ ਖੜ੍ਹੇ ਝੋਨੇ ਦੇ ਨਾਲ ਪੱਕਣਾ ਉਹ 'ਤੇ ਕੋਈ ਆਪਣਾ ਝਾੜ ਨਹੀਂ ਘਟਣਾ, ਥੋੜ੍ਹੇ ਤੋਂ ਵੱਧ ਵੀ ਦਿਨ ਲੈ ਜਾਵੇ ਤੇ ਉਹਦੇ ਨਾਲ ਝਾੜ ਨਹੀਂ ਘਟਦਾ ਆਪਣਾ। ਅਤੇ ਇਸ ਲਈ ਆਪਾਂ ਨੂੰ ਹਮੇਸ਼ਾ, ਕਿਉਂਕਿ ਇਸ ਵਾਰ ਸਖਤਾਈ ਵੀ ਕਾਫੀ ਜ਼ਿਆਦਾ ਅਤੇ ਥੋੜ੍ਹਾ ਜਿਹਾ moisture ਜਿਹੜਾ ਬਿਲ moisture 'ਤੇ ਕਿਸਾਨ ਵੀਰ ਧਿਆਨ ਦੇਣ ਅਤੇ ਆਪਣਾ ਜਿਹੜਾ ਝੋਨਾ ਸੁਕਾ ਕੇ ਵਢਾ ਕੇ ਲੈ ਕੇ ਜਾਣ, ਤਾਂ ਕਿ ਜਾਂਦਿਆਂ ਸਾਰੇ ਜਿਹੜੀ ਜਲਦੀ ਜਲਦੀ ਪਰਚੇਜ ਹੋਵੇ ਅਤੇ ਜਿਹੜਾ ਕੰਡੇ ਦਾ ਤੋਲ ਲੱਗੇ। ਜੇਕਰ ਵੈਸੇ ਵੀ ਕੰਡੇ ਦੇ ਤੋਲ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਜੇਕਰ ਪੰਜ ਛੇ ਤਰੀਕ ਨੂੰ ਆਪਣਾ ਝੋਨਾ ਮੰਡੀਆਂ ਦੇ ਵਿੱਚ ਲਗਭਗ ਜਾਂਦਾ, ਤਾਂ ਆਪਣਾ ਬਾਰਾਂ ਜਾਂ ਤੇਰ੍ਹਾਂ ਤਰੀਕ ਦੇ ਲਾਗੇ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਕੰਡੇ ਦਾ ਤੋਲ ਸ਼ੁਰੂ ਹੋ ਸਕਦਾ। ਇੱਥੇ ਕੁ ਜਾ ਕੇ ਆਪਣਾ ਜ਼ਿਆਦਾਤਰ ਇੰਨੇ ਕੁ ਦਿਨ ਲੱਗ ਹੀ ਜਾਂਦੇ ਹੁੰਦੇ, ਕਿਉਂਕਿ ਆੜ੍ਹਤੀਏ ਵੀ ਦੇਖਦੇ ਵੀ ਮੰਡੀ ਦੇ ਵਿੱਚ ਜਿਹੜਾ ਝੋਨਾ ਆ ਸੁੱਕਾ ਜਾਂ ਗਿੱਲਾ, ਉਸ ਚੀਜ਼ ਨੂੰ ਦੇਖ ਕੇ ਪਰਚੇਜ ਸ਼ੁਰੂ ਹੁੰਦੀ। ਜੇਕਰ ਗਿੱਲਾ ਨਜ਼ਰ ਆਉਂਦਾ ਤਾਂ ਉਹਨਾਂ ਆਪਣਾ ਜਿਹੜਾ ਕੰਡੇ ਦਾ ਤੋਲ ਆ ਉਹ ਲੇਟ ਹੋ ਜਾਂਦਾ, ਅਤੇ ਜੇਕਰ ਆਪਾਂ ਸੁਕਾ ਕੇ ਜਾਵਾਂਗੇ ਤਾਂ ਉਹੀ ਪਰਚੇਜ ਜਲਦੀ ਹੋ ਜਾਂਦੀ। ਫਿਰ ਆਪਾਂ ਵੀ ਤਾੜ ਕੇ ਆੜ੍ਹਤੀਆਂ ਨੂੰ ਕਹਿ ਜਾਂਦੇ ਵੀ ਸੁੱਕਾ ਝੋਨਾ ਤੇ ਤੋਲੋ, ਅਤੇ ਫਿਰ ਉੱਥੇ ਜਿਹੜੀ ਆੜ੍ਹਤੀਆਂ ਨੂੰ ਪਰਚੇਜ ਜਲਦੀ ਕਰਵਾਉਣੀ ਪੈਂਦੀ ਅਤੇ ਫਿਰ ਝੋਨਾ ਆਪਣਾ ਤੁਲਦਾ। ਹੁਣ ਆਪਾਂ ਗੱਲ ਆ ਜਾਂਦੀ pr ਇੱਕ ਸੌ ਛੱਬੀ ਦੀ। ਤਾਂ pr ਇੱਕ ਸੌ ਛੱਬੀ ਕਿਸਾਨ ਵੀਰੋ, ਜੇਕਰ ਆਪਾਂ ਗੱਲ ਕਰੀਏ ਕਿ ਇਸ ਵਾਰ ਸਰਕਾਰੀ ਰੇਟ, ਤਾਂ ਇਹ ਸਰਕਾਰੀ ਰੇਟ ਕਿਸਾਨ ਵੀਰੋ ਵਿਕਣਾ ਵਿਕਣਾ, ਕਿਉਂਕਿ ਇਹ ਜੇ ਸਰਕਾਰ ਜੇਕਰ ਸਰਕਾਰ ਕਹੇ ਵੀ ਝੋਨਾ ਨਹੀਂ ਖਰੀਦਣਾ, ਕਿਉਂਕਿ ਸਰਕਾਰ ਜਦੋਂ ਕਹਿ ਰਹੀ ਵੀ ਇਹ pr ਇੱਕ ਸੌ ਛੱਬੀ ਵਿਕੂਗਾ ਤੁਸੀਂ ਲਾਓ, ਸਰਕਾਰ ਨੇ ਲਵਾਇਆ, ਤਾਂ ਇਹਦੇ ਵਿੱਚ ਆਪਾਂ ਨੂੰ ਡਰਨਾ ਨਹੀਂ ਚਾਹੀਦਾ। ਅਤੇ ਇਹ ਜਿਹੜਾ ਵੈਸੇ ਇੱਕ ਜਿਹੜੀ ਹੋਰ ਇਹਦੇ ਨਾਲ ਆਪਾਂ ਗੱਲ ਐਡ ਕਰਦੇ ਕਿ ਜਿਹੜਾ pr ਇੱਕ ਸੌ ਛੱਬੀ ਕਿਸਾਨ ਵੀਰਾਂ ਲਾਇਆ, ਪਹਿਲੇ ਨੰਬਰ 'ਤੇ ਤਾਂ ਇਹਦਾ moisture ਸਹੀ ਰੱਖਿਆ ਜਾਵੇ, ਕਿਉਂਕਿ ਕਈ ਵਾਰ ਆਪਣੀ ਮਜਬੂਰੀ ਹੁੰਦੀ ਕਿ ਜਿਹੜਾ moisture ਆਪਾਂ ਲੇਟ ਜ਼ਿਆਦਾ ਲੱਗ ਜਾਂਦਾ ਝੋਨਾ, ਤਾਂ ਉੱਥੇ ਜਾ ਕੇ ਠੰਡ ਪੈਂਦੀ ਅਤੇ ਜਾਂ ਜਿਹੜੀ ਗਿੱਲ ਨਹੀਂ ਜਾਂਦੀ, ਇਹਦੇ ਵਿੱਚ moisture ਨਹੀਂ ਘਟਦਾ, ਤਾਂ ਉੱਥੇ ਤਾਂ ਚਲੋ ਮਜਬੂਰੀ ਹੁੰਦੀ। ਜਿਹੜੇ ਆਪਾਂ ਥੋੜ੍ਹੇ ਜਿਹੇ ਟਾਈਮ ਨਾਲ ਝੋਨੇ ਲਾਏ ਹੁੰਦੇ ਆ, ਦੋ ਚਾਰ ਦਿਨ ਵੱਧ ਪਕਾ ਲੈ ਲੇਟ ਵੱਢ ਲਓ, ਤਾਂ ਉੱਥੇ ਜਿਹੜਾ ਆਪਾਂ ਨੂੰ ਇਹੋ ਜਿਹੀ ਦਿੱਕਤ ਆ ਜਿਹੜੀ ਸਾਹਮਣਾ ਨਹੀਂ ਕਰਨਾ ਪੈਂਦਾ। ਅਤੇ ਜਿਹੜੀ ਇਹਦੇ ਨਾਲ ਗੱਲ ਆਪਾਂ ਐਡ ਕਰਨੀ, ਕਿਉਂਕਿ ਜਿਹੜੇ ਕਿਸਾਨ ਵੀਰ ਪ੍ਰਾਈਵੇਟ ਮੰਡੀਆਂ 'ਚ, ਕਿਉਂਕਿ ਜਿਹੜੀ ਆਪਣੇ ਕੋਲ ਜਾਣਕਾਰੀ, ਜੇਕਰ ਉਹਨਾਂ ਕਿਹਾ ਵੀ ਪ੍ਰਾਈਵੇਟ ਮੰਡੀਆਂ ਤੁਸੀਂ ਲੈ ਕੇ ਜਾਓਗੇ, ਤਾਂ ਉੱਥੇ ਤੁਹਾਡੇ ਨਾਲ ਜਿਹੜੀ ਇੱਥੇ ਤੁਹਾਨੂੰ ਗੁੰਮਰਾਹ ਕਰਕੇ ਕਾਫੀ ਜ਼ਿਆਦਾ ਜਿਹੜੇ ਕਿਸਾਨਾਂ ਨੂੰ ਠੱਗਣ ਵਾਲੇ ਮਗਰਮੱਛ ਬੈਠੇ ਹੁੰਦੇ ਆ, ਤਾਂ ਉਹ ਗੁੰਮਰਾਹ ਕਰਕੇ ਵੀ ਤੁਹਾਡਾ pr ਇੱਕ ਸੌ ਛੱਬੀ ਵਿਕਣਾ ਨਹੀਂ, ਇੱਦਾਂ ਉੱਦਾਂ ਦੀਆਂ ਗੱਲਾਂ ਕਰਕੇ ਅਤੇ ਕਿਸਾਨ ਵੀਰਾਂ ਦਾ ਜਿਹੜਾ ਸਸਤਾ ਝੋਨਾ ਕਾਰਡ ਲਾ ਕੇ ਤਾਂ ਖਰੀਦ ਲੈਂਦੇ ਆ। ਤਾਂ ਇਹਦੇ ਚੱਕਰ 'ਚ ਨਾ ਪਾਓ ਅਤੇ ਜਿੱਥੇ ਸਰਕਾਰੀ ਮੰਡੀ ਆ ਤੁਸੀਂ ਉੱਥੇ ਹਮੇਸ਼ਾ ਝੋਨਾ ਲੈ ਕੇ ਜਾਓ, pr ਇੱਕ ਸੌ ਛੱਬੀ ਵੀ ਲੈ ਕੇ ਜਾਣਾ ਅਤੇ ਉੱਥੇ ਤੁਹਾਡਾ ਜਿਹੜਾ ਸਰਕਾਰੀ ਰੇਟ ਵਿਕੂਗਾ, ਇਹਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ। ਬਸ ਤੁਹਾਡਾ ਜਿਹੜਾ ਇਹਦੇ ਵਿੱਚ ਗਿੱਲ ਨਹੀਂ ਜ਼ਿਆਦਾ ਹੋਣੀ ਚਾਹੀਦੀ, moisture ਬਿਲਕੁਲ ਸਹੀ ਹੋਵੇ ਤਾਂ ਇਹ ਵੀ ਸਰਕਾਰੀ ਰੇਟ ਵਿਕ ਜਾਣਾ। ਹੁਣ ਗੱਲ ਆ ਜਾਂਦੀ ਪਰਾਲੀ ਨੂੰ ਅੱਗ, ਤਾਂ ਵੈਸੇ ਤਾਂ ਕਿਸਾਨ ਵੀਰ ਪਿਛਲੇ ਸਾਲਾਂ ਦੇ ਵਿੱਚ ਇੱਕ ਸਰਕਾਰ ਨੇ ਕਿਹਾ ਵੀ ਪਰਾਲੀ ਨੂੰ ਅੱਗ ਨਹੀਂ ਲੱਗਣੀ, ਤਾਂ ਇੱਥੇ ਕਿਉਂਕਿ ਪਰਾਲੀ ਨੂੰ ਅੱਗ ਲਾਉਣ ਦੇ ਵਿੱਚ ਆਪਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਆਪਾਂ ਦੇਖੀਏ ਵੀ ਆਪਾਂ ਪਿੱਛੇ ਜਿਹੇ ਪੋਸਟ ਪਾਈ ਅਤੇ ਪਰਾਲੀ ਨੂੰ ਅੱਗ ਲਾਉਣ ਨਾਲ ਆਪਣਾ ਕਿੰਨਾ ਨੁਕਸਾਨ ਹੁੰਦਾ, ਜਾਂ ਫਿਰ ਪਰਾਲੀ ਆਪਾਂ ਖੇਤ 'ਚ ਮਿਕਸ ਕਰਦੇ ਹਾਂ ਉਹਦੇ ਨਾਲ ਆਪਾਂ ਨੂੰ ਕਿਹੜੇ ਕਿਹੜੀਆਂ ਤੱਤ ਆਪਾਂ ਨੂੰ ਮਿਲਦੇ ਆ। ਤਾਂ ਇਸ ਚੀਜ਼ ਨਾਲ ਕਿਉਂਕਿ ਕਈ ਵਾਰ ਤਾਂ ਆਪਣੀ ਮਜਬੂਰੀ ਹੁੰਦੀ ਆ, ਕਈ ਕਿਸਾਨ ਵੀਰਾਂ ਜਿੱਥੇ ਸੁੰਡੀ ਵਗੈਰਾ ਦੀ ਪ੍ਰੋਬਲਮ ਆਉਂਦੀ ਕਿਸਾਨ ਵੀਰਾਂ ਨੂੰ, ਉੱਥੇ ਤਾਂ ਉਹਨਾਂ ਦੀ ਮਜਬੂਰੀ ਬਣ ਜਾਂਦੀ ਕਿ ਪਰਾਲੀ ਨੂੰ ਅੱਗ ਲਾਉਣੀ। ਪਰ ਜੇਕਰ ਆਪਾਂ ਨੂੰ ਆਪਣੇ ਕੋਲ ਸਭ ਸੰਦ ਸਹੂਲਤਾਂ ਹੈਗੀਆਂ, ਆਪਾਂ ਪਰਾਲੀ ਨੂੰ ਮਿਕਸ ਕਰ ਸਕਦੇ ਜ਼ਮੀਨ 'ਚ, ਤਾਂ ਆਪਾਂ ਨੂੰ ਪਹਿਲੀ ਕੋਸ਼ਿਸ਼ ਇਹੀ ਕਰਨੀ ਚਾਹੀਦੀ ਜ਼ਮੀਨ 'ਚ ਮਿਕਸ ਕਰੋ। ਕਈ ਕਿਸਾਨ ਵੀਰ ਜਿਹੜੀਆਂ ਗੱਠਾਂ ਬਣਾ ਦਿੰਦੇ, ਉਹਦੇ ਵਿੱਚ ਆਪਾਂ ਨੂੰ ਕੋਈ ਫਾਇਦਾ ਨਹੀਂ ਮਿਲਦਾ। ਜੇਕਰ ਤੁਹਾਡੀ ਮਜਬੂਰੀ ਹੈ ਗੱਠਾਂ ਬਣਾਉਣੀ, ਸੁੰਡੀ ਵਗੈਰਾ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਆ, ਵੈਸੇ ਉੱਥੇ ਵੀ ਸਪਰੇਆਂ ਹੋ ਜਾਂਦੀਆਂ, ਜੇਕਰ ਫਿਰ ਵੀ ਮਜਬੂਰੀ ਤਾਂ ਉੱਥੇ ਤਾਂ ਗੱਠਾਂ ਬਣਾਉਣ ਦੀ ਮਜਬੂਰੀ, ਪਰ ਕਈ ਵਾਰ ਆਪਣੇ ਕੋਲ ਸੰਦ ਸਹੂਲਤ ਸਭ ਕੁਛ ਹੁੰਦਾ, ਆਪਾਂ ਮਿਲਾ ਸਕਦੇ ਹਾਂ, ਉੱਥੇ ਵੀ ਆਪਾਂ ਗੱਠਾ ਬਣਾ ਦਿੰਦੇ, ਉੱਥੇ ਕਿਸਾਨ ਆਪਾਂ ਆਪ ਆਪਦਾ ਹੀ ਨੁਕਸਾਨ ਕਰਦੇ ਹਾਂ। ਤਾਂ ਜਿਹੜੇ ਤੱਤ ਪਰਾਲੀ 'ਚੋਂ ਮਿਲਣੇ ਆ ਆਪਣੇ ਖੇਤ ਨੂੰ, ਉਹ ਫਿਰ ਉਹਨਾਂ ਤੋਂ ਆਪਣਾ ਖੇਤ ਵਾਂਝਾ ਰਹਿ ਜਾਂਦਾ, ਜਿਵੇਂ ਕਾਰਬਨ ਦੀ ਮਾਤਰਾ ਆਪਣੇ ਖੇਤ 'ਚ ਘੱਟਦੀ ਆ, ਉਹਦੇ ਨਾਲ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਘੱਟ ਜਾਂਦੀ ਆ। ਅਤੇ ਜੇਕਰ ਆਪਾਂ ਕਣਕ ਦਾ ਨਾੜ ਅਤੇ ਪਰਾਲੀ ਨੂੰ ਖੇਤ 'ਚ ਮਿਕਸ ਕਰਦੇ ਹਾਂ, ਉਹਦੇ ਨਾਲ ਕਾਫੀ ਹੱਦ ਤੱਕ ਜਿਹੜੀ ਆਪਣੀ ਫਸਲ ਦਾ ਚੰਗਾ ਝਾੜ ਅੱਗੇ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲਦਾ ਅਤੇ ਆਪਾਂ ਨੂੰ ਘੱਟ ਖਾਦਾਂ ਦੇ ਵਿੱਚ ਚੰਗਾ ਝਾੜ ਮਿਲ ਜਾਂਦਾ। ਤਾਂ ਵੈਸੇ ਜੇਕਰ ਪਿਛਲੇ ਦਿਨਾਂ ਦੀ ਗੱਲ ਕਰੀਏ, ਤਰਨ ਤਾਰਨ ਏਰੀਏ ਦੇ ਵਿੱਚ ਜਿਹੜੀ ਪਰਾਲੀ ਨੂੰ ਅੱਗ ਲਾਉਣ 'ਤੇ ਛੇ ਤੋਂ ਸੱਤ ਕਿਸਾਨਾਂ ਦੇ ਜਿਹੜੇ ਪਰਚੇ ਹੋ ਚੁੱਕੇ ਆ। ਕਿਸਾਨ ਜਥੇਬੰਦੀਆਂ ਤਾਂ ਕਹਿ ਰਹੀਆਂ ਬਈ ਇਹਦਾ ਕੋਈ ਮਸਲਾ ਹੱਲ ਕੀਤਾ ਜਾਵੇ। ਸਰਕਾਰ ਨੂੰ ਵੈਸੇ ਚਾਹੀਦਾ ਕਿ ਜਿਹੜੇ ਸਰ ਕਿਸਾਨ ਵੀਰਾਂ ਕੋਲ ਕੋਈ ਸਹੂਲਤ ਨਹੀਂ ਹੈਗੀ, ਜਾਂ ਫਿਰ ਇਹ 'ਤੇ ਪਰਾਲੀ ਨੂੰ ਸਾਂਭ ਸੰਭਾਲ ਵਾਸਤੇ ਕੁਝ ਨਾ ਕੁਝ ਜਿਹੜਾ ਕਿਸਾਨ ਵੀਰਾਂ ਨੂੰ ਖਰਚਾ ਦਿੱਤਾ ਜਾਵੇ। ਜਿਨ੍ਹਾਂ ਕੋਲ ਖਾਸ ਕਰਕੇ ਕੋਈ ਸੰਦ ਵਗੈਰਾ ਨਹੀਂ ਹੈਗਾ ਜਾਂ ਫਿਰ ਕਿਰਾਏ 'ਤੇ ਬਿਜਾਉਂਦੇ ਆ, ਉਹਨਾਂ ਨੂੰ ਤਾਂ ਸਰਕਾਰ ਜੇ ਸਾਰੇ ਕਿਸਾਨਾਂ ਨੂੰ ਨਹੀਂ ਸਹੂਲਤ ਦੇ ਸਕਦੀ ਤਾਂ ਉਹਨਾਂ ਕਿਸਾਨਾਂ ਬਾਰੇ ਤਾਂ ਥੋੜ੍ਹਾ ਬਹੁਤਾ ਸੋਚਿਆ ਜਾਵੇ। ਅਤੇ ਜੇਕਰ ਸਾਰੇ ਕਿਸਾਨ ਵੀਰਾਂ ਨੂੰ ਇੱਦਾਂ ਸਰਕਾਰ ਕੁਝ ਨਾ ਕੁਝ ਪੰਜ ਤੋਂ ਚਾਰ ਹਜ਼ਾਰ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜੇਕਰ ਬੋਨਸ ਵਗੈਰਾ ਦੇ ਜਾਂ ਖਰਚਾ ਦੇ ਦੇ, ਤਾਂ ਕਿਸਾਨ ਵੀਰ ਇਸ ਪਰਾਲੀ ਦਾ ਵਿੱਚ ਨਿਪਟਾਰਾ ਕਰ ਕਰਾ ਸਕਦੇ। ਸਰ ਜਿਹੜੇ ਕਿਸਾਨ ਵੀਰ ਇਹਨਾਂ ਨੂੰ ਕੋਈ ਅੱਗ ਲਾਉਣ ਦਾ ਸ਼ੌਂਕ ਨਹੀਂ ਗਾ, ਇਹ ਵੀ ਅੱਗ ਨਾ ਲਾਉਣਗੇ। ਸਰਕਾਰ ਨੂੰ ਥੋੜ੍ਹਾ ਜਿਹਾ ਤੇ ਧਿਆਨ ਦੇਣਾ ਚਾਹੀਦਾ ਅਤੇ ਕਿਸਾਨਾਂ ਬਾਰੇ ਸੋਚਣਾ ਚਾਹੀਦਾ। ਬਾਕੀ ਆਪਣੀ ਤਾਂ ਇਹੀ ਅਪੀਲ ਆ ਕਿ ਜਿੰਨੀ ਹੋ ਸਕੇ ਕੋਸ਼ਿਸ਼ ਕਰੋ ਕਿ ਪਰਾਲੀ ਨੂੰ ਅਤੇ ਕਣਕ ਦੇ ਨਾੜ ਨੂੰ ਵਿੱਚ ਮਿਕਸ ਕਰੋ। ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਇਸ ਚੀਜ਼ ਦਾ ਫਾਇਦਾ ਜ਼ਰੂਰ ਦੇਖਣ ਨੂੰ ਮਿਲੂਗਾ। ਸੋ ਵੀਡੀਓ ਚੰਗੀ ਲੱਗੇ ਤਾਂ ਹੋਰ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।